ਸੱਚੇ ਕਾਜ ਜੀ ਸਾਹਿਬ ਹੋਰ ਕੀ ਹਾਜਾ ਸਾਰੇ ਦਾ ਚੜ੍ਹਦੀ ਕਲਾ ਤੇ ਚੜ੍ਹਦੀ ਗਾਈ ਹੋਣੀ ਚਾਹੀਦੀ ਹੈ। ਤੇ ਅਸਤੇ ਜਿਹੜਾ ਸਾਡਾ ਟਾਪਿਕ ਹੈ ਉਹ ਹੈ ਬਾਦ ਵਾਲਿਆਂ ਨੇ ਬੰਦੀਆ ਭਾਰਤੀ ਸਿੰਘ ਦਾ ਲੱਖਾ ਦਾ ਸਮਾਧਨ ਕੀਤਾ ਤੇ ਵਿਆਹ ਲਈ ਦਿੱਤਾ ਜ਼ਰੂਰਤ ਅਸਨ। ਹੈਨਾ ਮਤਲਬ ਇਸ ਟਾਈਮ ਜਿਹੜੀ ਹਾਈਪ ਰੈਟ ਹੈ ਨਾ ਬਹੁਤ ਹੀ ਡੈਂਗਰਸ ਹੈ। ਹੈਨਾ? ਹੂੰ। ਇਹ ਮਤਲਬ ਉਹਨਾਂ ਦੇ ਵਿਆਹ ਦਾ ਖਰਚਾ ਛੱਡ ਕੇ ਪੂਰੀਆਂ ਗੱਲਾਂ। ਹੈਨਾ। ਮਤਲਬ ਇਹ ਕਿ ਰੱਬ ਮੇਰੇ ਘਰੇ ਹੋਰ ਕਿ ਹੋਰੇ ਸੇਵਾ ਕਰ ਸਕੀ ਹੈ ਨਾ। ਰਾਈਟ ਹੈ।

ਦਾ ਸੂਬੇ ਬਲਵੰਦਰ ਸਿੰਘ ਪੱਖੋਕੇ ਜਿਵੇਂ ਜਿਵੇਂ ਕਿ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸੇਵਾ ਲਗਾਤਾਰ ਚੱਲ ਰਹੀ ਹੈ ਔਰ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੀ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਲੋੜਵੰਦ ਪਰਿਵਾਰਾਂ ਲਈ ਰਾਹਤ ਸਮਗਰੀ ਲੈ ਕੇ ਆ ਰਹੀਆਂ ਨੇ ਅੱਜ ਅਸੀਂ ਪਹੁੰਚੇ ਹਾਂ ਜੀ 마ਸ਼ੀ ਵਾਲੇ ਪਿੰਡ ਦੇ ਵਿੱਚ ਇੱਥੇ ਇੱਕ ਮਾਨਮਤੀ ਧੀ ਦਾ ਆਨੰਦਕਾਰਜ ਆ ਤੇ ਅੱਜ ਹੀ ਬਰਾਤ ਆਉਣੀ ਆ ਤੇ ਗੁਰੂ ਮਾਨੋ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਮੰਡੀ ਤੋਂ ਇੱਕ ਪੂਰੀ ਟੀਮ ਜਿਹੜੀ ਆ ਅੱਜ ਸਾਡੇ ਕੋਲ ਪਹੁੰਚੀ ਆ ਤੇ ਮੋਹਾਲੀ ਜ਼ਿਲ੍ਹੇ ਤੋਂ ਔਰ ਪੂਰਾ ਬੇਟੀ ਦਾ ਜਿਹੜਾ ਵਿਆਹ ਦਾ ਸਾਰਾ ਸਮਾਨ ਲੈ ਕੇ ਆਏ ਨੇ ਤੇ ਸਾਡੇ ਨਾਲ ਉਹਨਾਂ ਦੇ ਟੀਮ ਮੈਂਬਰ ਨੇ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਜੋ ਵੀ ਤੁਸੀਂ ਲਿਆਏ ਉਹ ਬੇਟੀ ਦੇ ਅਨੰਦ ਕਾਰਜ ਲਈ ਇੱਕ ਵਾਰੀ ਸਾਰਾ ਵੇਰਵਾ ਸੰਗਤ ਨਾਲ ਸਾਂਝਾ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਪਾਈ ਬਲਵਿੰਦਰ ਸਿੰਘ ਕਹਿੰਦੇ ਨੇ ਮਤਲਬ ਸਮਾਨ ਦੀ ਜਿਹੜੀ ਲੀਸਟ ਆ ਤੁਸੀਂ ਮਤਲਬ ਇਹਨੂੰ ਜਨਰਲ ਜਨਤਕ ਕਰ ਦਿਓ ਪਰ ਸਾਡ ਨੂੰ ਜਨਤਕ ਕਰਨ ਦੀ ਲੋੜ ਨਹੀਂ ਸੀਗੀ ਇਹ ਨਾ ਜਨਤਕ ਕਰਨ ਦੀ ਲੋੜ ਪੈਂਦੀ ਹੈ ਚੀਜ਼ ਦੀ ਜਿਹੜਾ ਕੋਈ ਪੁੰਨਦਾਨ ਹੁੰਦਾ ਹੈ ਕੋਈ ਆਪਾ ਦਸਬੰਧ ਹੁੰਦਾ ਨਾ ਉਹ ਮੁਠੀ ਬੰਦ ਕਰਕੇ ਦੇਣਾ ਜ਼ਿਆਦਾ ਚੰਗਾ ਹੁੰਦਾ ਵੈਸੇ ਉਹਨੂੰ ਓਪਨ ਕਰਨਾ ਦਾ ਠੀਕ ਨਹੀਂ ਸਮਝਦੇ ਅਸੀਂ ਚਲੋ ਭਾਈ ਸਾਹਿਬ ਦੇ ਕਹਿਣ ਤੇ ਅਸੀਂ ਵੱਲੇ ਗੱਲ ਅਸੀਂ ਕਰ ਦੰਨੇ ਓਪਨ ਵੀ ਇਹਦੇ ਵਿੱਚ ਜੀਮੇ ਭਾਈ ਬੈੱਡ ਨੇ ਦੋ ਔਰ ਗੱਦੇ ਨੇ ਬੈਡਾਂ ਦੇ ਔਰ ਗਰਮ ਬਿਸਤਰੇ ਨੇ ਸਰਦੀਆਂ ਦੇ ਭਜਿਆ ਦੇ ਵਿੱਚ ਪੰਜ-ਪੰਜ ਜੀ ਔਰ ਗਰਮ ਸੂਟ ਨੇ ਇਹਦੇ ਵਿੱਚ ਪਾਣ ਵਾਲੇ ਕੁੜੀਆਂ ਦੇ 15 ਪਤੂ ਜੀ ਔਰ ਕਣਕ ਦੇ ਦੋ ਥੈਲੇ ਨੇ ਚਾਵਲ ਦੇ ਨਾਲ ਜੀ ਰਸਨ ਕਿੱਟ ਹੈ ਜਿਹਦੇ ਵਿੱਚ ਲਗਭਗ 20 ਚੀਜ਼ਾਂ ਮਤਲਬ 25 ਚੀਜ਼ਾਂ ਉਹਦੇ ਵਿੱਚ ਰਸਨ ਕਿੱਟ ਦੇ ਵਿੱਚ ਹੈਗੀਆਂ ਨੇ ਜੀ ਪਿਆਜ਼ ਹੈਗੇ ਨੇ ਨਾਲ ਜੀ ਖੁੱਲੇ ਬਰਤਨ ਹੈਗੇ ਦੇ ਵਿੱਚ ਤੇ ਜੀ ਨਾਲ ਬਿਸਕੁਟਾਂ ਦੀ ਕਿੱਟ ਹੈਗੀ ਹੈ ਜੀ ਇੱਕ ਨਾਲੇ ਪਾਣੀ ਦੀ 10 ਪੇਟੀਆਂ ਨੇ ਪੀਣ ਵਾਸਤੇ ਜੀ ਡਿਨਰ ਸੈੱਟ ਹੈਗਾ ਜੀ ਠੰਡੇ ਪਾਣੀ ਵਾਸਤੇ ਕੈਂਪਰ ਹੈਗੀ ਹੈ ਜੀ ਔਰ ਕੁਰਸੀਆਂ ਚਾਰ ਕੁਰਸੀਆਂ ਨੇ ਜੀ ਉਹਦੇ ਨਾਲ ਇੱਕ ਟੇਬਲ ਹੈਗਾ ਜੀ ਨਾਲ ਹੀ ਇੱਕ ਸਟੈਂਡਿੰਗ ਪੱਖਾ ਹੈਗਾ ਜੀ ਨਾਲ ਹੀ ਸਮਾਨ ਪਾਉਣ ਵਾਸਤੇ ਇੱਕ ਪੇਟੀ ਜੀ ਔਰ ਬੱਚੇ ਦੇ ਸੂਟ ਪਾਉਣ ਵਾਸਤੇ ਨਾਲ ਹੀ ਕਲੰਬਾਰੀ ਹੈਗੀ ਹੈ ਜੀ ਇੰਨਾ ਕੁ ਸਮਾਨ ਜਿਹੜਾ ਮਤਲਬ ਗੁਰੂ ਮਾਨੀਓ ਗ੍ਰਾਂਥ ਨਿਸਕਾਮ ਸੋਸਾਇਟੀ ਵੱਲੋਂ ਔਰ ਸਾਡੀ ਸਮੂਹ ਲਾਕੇ ਦੀ ਸਾਧ ਸਮੂਹ ਸੰਗਤ ਵੱਲੋਂ ਇਹ ਮਤਲਬ ਉਹਨਾਂ ਦਾ ਸਾਰਾ ਉਪਰਾਲਾ ਕਰਕੇ ਉਹਨਾਂ ਤਿਲ ਫੁੱਲ ਪਾ ਕੇ ਸਾਨੂੰ ਭੇਜਿਆ ਹੈ 5100 ਰੁਪਏ ਜਿਹੜਾ ਉਹ ਸਗਨ ਵੱਲੋਂ ਭੇਜਿਆ ਗਿਆ ਬੱਚੀ ਨੂੰ ਤਾਂ ਮਤਲਬ ਇਹ ਬੇਨਤੀ ਕਰਾਂਗੇ ਆਪਾਂ ਸਾਰੀ ਸੋਸਾਇਟੀ ਵੱਲੋਂ ਆਪਣੀ ਆਪਣੇ ਇਲਾਕੇ ਦੀ ਸੰਗਤ ਵੱਲੋਂ ਕੇ ਮਤਲਬ ਇਹ ਚੀਜ਼ਾਂ ਇਹ ਜਿਹੜੀ ਰਸਤਾ ਹੈ ਇਹ ਸੇਵਾ ਪਰਿਵਾਰ ਸਾਡੀ ਪਰਵਾਨ ਕਰੇ ਠੀਕ ਹੈ ਜੀ ਔਰ ਅਸੀਂ ਮਾਰੇ ਅੱਗੇ ਬੇਨਤੀ ਕਰਦੇ ਆਂ ਅਰਜ਼ ਕਰਦੇ ਆਂ ਕਿ ਬੱਚੇ ਨੂੰ ਅੱਗੇ ਮਾਰੇ ਚੜ੍ਹਦੀ ਕਲਾ ਬਖਸ਼ੇ ਔਰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਇਸੇ ਤਰ੍ਹਾਂ ਸਾਨੂੰ ਕੋਈ ਸੇਵਾ ਕਰਨ ਦਾ ਮੌਕਾ ਜਿਹੜਾ ਪਰਮਾਤਮਾ ਸਾਡਾ ਦਸਬੰਧ ਜਿਹੜਾ ਉਹ ਲੈਂਦਾ ਰਵੇ ਠੀਕ ਹੈ ਜੀ ਇੰਨੀ ਸਾਡੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਿਹਾ ਤਾਂ 2100 ਰੁਪਏ ਭਾਈ ਜਗਤਾਰ ਸਿੰਘ ਵੱਲੋਂ ਜਵਾਰਪੁਰ ਤੋਂ ਆਏ ਨੇ ਸਾਡੇ ਨਾਲ ਸੇਵਾਦਾਰ ਉਹ ਵੀ 2100 ਰੁਪਏ ਬੱਚੀ ਨੂੰ ਸਾਗੰਦੇ ਤੌਰ ਤੇ ਦੇ ਰਹੇ ਨੇ ਉਹ ਵੀ ਪਰਿਵਾਰ ਜਿਹੜਾ ਉਹ ਪ੍ਰਵਾਨ ਕਰਨ ਇੱਕ ਨਾਲ ਹੀ ਸਾਡੀ ਮੱਲ ਸੋਸਾਇਟੀ ਵੱਲੋਂ ਇੱਕ ਹੁਕਮਨਾਮਾ ਦੇ ਤੌਰ ਤੇ ਮਤਲਬ ਮੂਲ ਮੰਤਰ ਦੇ ਤੌਰ ਤੇ ਦਿੱਤਾ ਜਾਂਦਾ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਪਰਿਵਾਰ ਨੂੰ ਸਵੇਰੇ ਉੱਠ ਕੇ ਸਾਰਾ ਪਰਿਵਾਰ ਸਿਮਰਨ ਜ਼ਰੂਰ ਕਰਨ ਮੂਲ ਮੰਤਰ ਦਾ ਜਿਹੜੇ ਜਪ ਕੇ ਸਾਨੂੰ ਸਾਡਾ ਜਿਹੜਾ ਬੇੜਾ ਪਾਰ ਹੋਣਾ ਹੈ ਔਰ ਸਾਡਾ ਜਿਹੜਾ ਮਤਲਬ ਅੱਗੇ ਸੁਧਾਰ ਹੋਣਾ ਇੰਨੀ ਕੀ ਬੇਨਤੀ ਪਰਿਵਾਰ ਨੂੰ ਕਰਦੇ ਨੇ ਹੁਕਮ ਨਾ ਮੰਨੀ ਆਪਾਂ ਛੱਡਣਾ ਮੂਲ ਮੰਤਰ ਨਹੀਂ ਛੱਡਣਾ ਸਿਮਰ ਨਹੀਂ ਅਸੀਂ ਛੱਡਣਾ ਜੇ ਅਸੀਂ ਮਹਾਰਾਜੇ ਲੜ ਲੱਗਾਂਗੇ ਪਰਮਾਤਮਾ ਦੇ ਲੜ ਲੱਗਾਂਗੇ ਤਾਂ ਹੀ ਸਾਡਾ ਮਨ ਲੋ ਜਿਹੜਾ ਜੀਮ ਜਿਹੜਾ ਉਸ ਤੋਂ ਅੱਲਾ ਹੋਏਗਾ ਇੰਨੀ ਕੀ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਾਰੇ ਪੁਆਦ ਵਾਲੇ ਵੀਰਾਂ ਦਾ ਬੇਹੱਦ ਧੰਨਵਾਦ ਸਾਸੰਗ ਜੀ ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਦੀ ਟੀਮ ਪਹਿਲਾਂ ਆਈ ਸੀ 마ਸ਼ੀ ਵਾਲਾ ਤੇ ਕੋਨੇ ਵਾਲਾ ਪਿੰਡ ਤੋਂ ਇਲਾਵਾ ਹੋਰ ਵੀ ਇਹਨਾਂ ਪਿੰਡਾਂ 'ਚ ਵੇਖਿਆ ਕੁਝ ਤੇ ਇਹ ਪਹਿਲਾਂ ਲਿਸਟ ਬਣਾ ਕੇ ਇੱਥੋਂ ਲੈ ਕੇ ਜਾ ਚੁੱਕੇ ਆ ਕਿ ਕਿਹੜੇ ਘਰ ਨੂੰ ਪਰਿਵਾਰ ਨੂੰ ਜ਼ਿਆਦਾ ਜ਼ਰੂਰਤ ਆ ਤੇ ਅੱਜ ਹੀ ਬੇਟੀ ਦਾ ਆਨੰਦਕਾਰਜ ਹੋਣ ਕਰਕੇ ਇਹ ਰਾਤ ਹੀ ਉੱਥੋਂ ਚੱਲ ਪਏ ਸੀਗੇ ਕਿਉਂਕਿ ਮੋਹਾਲੀ ਜ਼ਿਲ੍ਹੇ ਤੋਂ ਆਏ ਨੇ ਕਾਫੀ ਲੰਬਾ ਸਫ਼ਰ ਆ 5-6 ਘੰਟੇ ਦਾ ਤੇ ਵੱਡੀ ਬੱਚੀ ਦੇ ਬਿਆਨ ਇੱਥੇ ਆ ਤਿੰਨ ਬੇਟੀਆਂ ਦੇ ਆਨੰਦਕਾਰਜ ਨੇ ਜਿਨ੍ਹਾਂ ਦੇ ਲਈ ਇਸ ਤਰ੍ਹਾਂ ਦਾ ਜ਼ਰੂਰਤ ਦਾ ਸਮਾਨ ਇਹ ਉਹਨਾਂ ਬੱਚੀਆਂ ਦੀ ਲਈ ਲੈ ਕੇ ਆਏ ਆ ਅਸੀਂ ਆਪ ਜੀ ਦੀ ਸਾਰੀ ਜਿਹੜੀ ਸੰਸਥਾ ਤੁਹਾਡੀ ਤੁਹਾਡੀ ਸਾਰੀ ਟੀਮ ਤੇ ਤੁਹਾਡੇ ਸਾਰੇ ਸਹਿਯੋਗੀ ਜਿਹੜੇ ਭੈਣ ਭਰਾ ਨੇ ਅਸੀਂ ਉਹਨਾਂ ਦੇ ਬੇਹਦ ਸ਼ੁਕਰਗੁਜ਼ਾਰ ਆ ਕਹਿੰਦੇ ਵੀ ਜਦੋਂ ਤੀਕੇ ਦਾ ਆਨੰਦਗਾਰਜ ਹੁੰਦਾ ਨਾ ਤੇ ਕੋਈ ਸ਼ਰਤੇ ਮਤਲਬ ਪਿਆਰ ਨਾਲ ਹੱਥ ਹੀ ਰੱਖਦੇ ਤੇ ਉਹ ਬੜੀ ਵੱਡੀ ਗੱਲ ਹੁੰਦੀ ਆ ਤੇ ਤੁਸੀਂ ਤੇ ਹਜ਼ਾਰਾਂ ਰੁਪਈਆ ਦਾ ਲੱਖਾਂ ਰੁਪਈਆ ਦਾ ਸਮਾਨ ਲੈ ਕੇ ਆਏ ਹੋ ਅਸੀਂ ਤੁਹਾਡੇ ਬੇਹਦ ਸ਼ੁਕਰਗੁਜ਼ਾਰ ਆ ਸਤਗੁਰੂ ਕਿਰਪਾ ਕਰਨਗੇ ਔਰ ਹਮੇਸ਼ਾ ਅਸੀਂ ਤੁਹਾਡੇ ਰਿਣੀ ਰਵਾਂਗੇ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਏਡੀ ਦੂਰ ਤੋਂ ਤੁਸੀਂ ਸਾਡੇ ਲੋਕਾਂ ਦੇ ਲਈ ਇੱਕ ਵੱਡੀ ਜਿਹੜੀ ਆ ਰਾਹਤ ਤੇ ਬੜੀ ਵੱਡੀ ਸਹਾਇਤਾ ਲੈ ਕੇ ਆਏ ਹੋ ਬਹੁਤ ਮਿਹਰਬਾਨੀ ਜੀ ਜਿਉਂਦੇ ਵਾਸਤੇ ਰਹੋ ਔਰ ਇਸੇ ਤਰ੍ਹਾਂ ਹੀ ਸਤਗੁਰੂ ਤੁਹਾਡੇ ਕੋਲੋਂ ਕਿਰਪਾ ਕਰਕੇ ਸੇਵਾ ਲੈਂਦੇ ਰਹਿਣ ਬਹੁਤ ਮਿਹਰਬਾਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਤਾ ਜੀ ਤੁਹਾਡੀ ਬੇਟੀ ਦਾ ਨੰਦ ਕਰ ਜੇ ਪੋਤਰੀ ਦਾ ਵਾਹ ਗੁਰੂ ਜੀ ਪੋਤਰੀ ਦਾ ਹਾਂ ਇਹਨਾਂ ਦਾ ਮਾਪੇ ਹੋ ਨਹੀਂ ਮਾਤਾ ਪਿਤਾ ਹੈ ਨਹੀਂ ਗੇ ਤੇ ਅਨੰਦਪੁਰ ਗਏ ਸੀ ਉੱਥੇ ਪੂਰੇ ਹੋ ਗਏ ਅਸ਼ਾਨੰਦਪੁਰ ਗਏ ਸੀ ਕਿ ਕੋਈ ਹਾਦਸਾ ਵਾਪਰ ਗਿਆ ਸੀ ਹਾਂਜੀ ਹਾਂਜੀ ਤੇ ਅੱਜ ਵੇਖੋ ਕਿੰਨੇ ਭੈਣ ਭਰਾ ਮਾਪੇ ਬਣ ਕੇ ਪਹੁੰਚੇ ਆ ਨਾ ਮਾਪੇ ਬਣ ਕੇ ਵਾਹ ਗੁਰੂ ਮਾਪੇ ਤੇ ਕਿਦਾਂ ਲੱਗਾ ਕਿੰਨਾ ਸੋਹਣਾ ਸਮਾਨ ਲੈ ਕੇ ਆਏ ਨੇ ਬਹੁਤ ਮਨ ਖੁਸ਼ ਹੋਇਆ ਜੀ ਧੰਨਵਾਦ ਤੁਹਾਡਾ ਹਾਂ ਜੀ ਇਹ ਕਹਿੰਦੇ ਆ ਨਾ ਉਹ ਕਹਾਵਤ ਆ ਪੀ ਅਭਿਆਸ ਸ਼ੁਰੂ ਕਰ ਲੋ ਜਾਂ ਮਕਾਨ ਸ਼ੁਰੂ ਕਰ ਲੋ ਸਤਿਗੁਰੂ ਆਪ ਸਹਾਈ ਹੁੰਦੇ ਆ ਤੇ ਸੱਚੇ ਪਾਤਸ਼ਾਹ ਨੇ ਵੇਖੋ ਇਹ ਗੁਰੂ ਗ੍ਰੰਥ ਸਾਹਿਬ ਨਿਸ਼ਕਾਮ ਸੇਵਾ ਸੁਸਾਇਟੀ ਇਹ ਗੁਰੂ ਸਾਹਿਬ ਨੇ ਆਪਣੀ ਟੀਮ ਸਾਰੀ ਭੇਜਤੀ ਆਪਣੇ ਗੁਰਸਿੱਖਾਂ ਨੂੰ ਭੇਜਦਾ ਹਾਂਜੀ ਹਾਂਜੀ ਤੇ ਕੋਈ ਇਹਨਾਂ ਲਈ ਅਰਦਾਸ ਕਰੇ ਉਹ ਹਾਂਜੀ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਇੱਕਤਾ ਤਾਫਾਕ ਪ੍ਰੇਮ ਪਿਆਰ ਬਣਾਈ ਰੱਖਣ ਤੇ ਇਦਾਂ ਹੀ ਇਹ ਲੋੜਵੰਦਾਂ ਦੀ ਸੇਵਾ ਕਰਦੇ ਨੇ ਅਰਦਾਸ ਕਰਦੀ ਕਲਾ ਕਰਿਵਾਦੂ ਠੀਕ ਹੈ ਬਾਈ ਰਾਮ ਦਾ ਜਨਮ ਹੈ ਬਾਈ ਗੁਰ ਕੀ ਫਤਿਹ ਸਾਸੰਗ ਜੀ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇਸ ਵਕਤ ਗੁਰੂ ਮਾਨੋ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਇਹ ਸਾਰੇ ਪਵਾਦ ਵਾਲੇ ਵੀਰ ਜਿਹੜੇ ਆ ਜ਼ਿਲ੍ਹਾ ਮੁਹਾਲੀ ਤੋਂ ਜਿਹੜੀ ਰਾਹਤ ਸਮਗਰੀ ਲੈ ਕੇ ਆਏ ਆ 마שי ਵਾਲੇ ਪਿੰਡ ਦੇ ਦੂਸਰੇ ਪਰਿਵਾਰ ਚ ਉਸੇ ਤਰ੍ਹਾਂ ਹੀ ਸਾਰੀ ਜਿਹੜੀ ਆ ਸਮਾਨ ਦੀ ਲਿਸਟ ਲੈ ਕੇ ਸਮਾਨ ਲੈ ਕੇ ਤੇ ਇੱਥੇ ਪਹੁੰਚੇ ਨੇ ਇੱਥੇ ਵੀ ਇੱਕ ਧੀ ਦਾ ਆਨੰਦ ਕਾਰਜ ਆ ਤੇ ਸਾਰਾ ਸਮਾਨ ਜਿਵੇਂ ਤੁਸੀਂ ਸਾਰਾ ਪਹਿਲਾਂ ਸੋਣੀ ਚੁੱਕੇ ਹੋ ਤੇ ਇਸ ਘਰ ਦੇ ਵਿੱਚ ਵੀ ਉਹ ਸਾਰੇ ਦਾ ਸਾਰਾ ਸਮਾਨ ਜਿਹੜਾ ਉਹ ਲੈ ਕੇ ਪਹੁੰਚੇ ਨੇ ਇਸ ਪਰਿਵਾਰ ਦੇ ਬਾਰੇ ਪਤਾ ਲੱਗਾ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਝੋਨਾ ਤੇ ਗਿਆ ਹੀ ਗਿਆ ਗਾਂ ਕਹਿੰਦੇ ਵੀ ਕਿ ਜ਼ਮੀਨ ਦੀ ਇਹ ਹਾਲਤ ਆ ਵੀ ਕਣਕ ਵੀ ਨਹੀਂ ਬੀਜੀ ਜਾਣੀ ਤੇ ਬੜੀ ਮੁਸ਼ਕਲ ਆ ਤੇ ਕਿਉਂਕਿ ਜਿਹੜਾ ਇੱਕ ਕਿਰਤੀ ਕਿਸਾਨ ਵੀਰ ਆ ਉਹਦਾ ਛਮਾਈ ਦੇ ਉੱਤੇ ਹੀ ਫਸਲ ਦੇ ਉੱਤੇ ਹੀ ਸਾਰੀ ਟੇਕ ਹੁੰਦੀ ਆ ਭੀ ਜਦੋਂ ਕਿਤੇ ਆਉਣੀ ਆ ਤੇ ਉਹਦੇ ਨਾਲ ਹੀ ਸਾਰੇ ਕਾਰਬਿਹਾਰ ਕਰਨੇ ਆ ਤੇ ਬੜੀ ਵੱਡੀ ਰਾਹਤ ਆ ਇਹਨਾਂ ਪਰਿਵਾਰਾਂ ਲਈ ਜਿਨ੍ਹਾਂ ਦੀਆਂ ਧੀਆਂ ਦੇ ਆਨੰਦ ਕਾਰਜ ਨੇ ਇਹ ਪਵਾਦ ਵਾਲੇ ਵੀਰ ਜਿਹੜੇ ਇਹਨਾਂ ਵੱਡੀ ਸੇਵਾ ਕਰ ਰਿਹਾ ਅਸੀਂ ਇਹਨਾਂ ਦੇ ਬੇਹਦ ਸ਼ੁਕਰਗੁਜ਼ਾਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਮਾਨੇਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਜੋ ਕਿ ਤਿਲ-ਫੁੱਲ ਬੇਟੀ ਦੇ ਵਿਆਹ ਵਾਸਤੇ ਲੈ ਕੇ ਆਏ ਆ ਮੈਂ ਬੇਨਤੀ ਕਰਾਂਗਾ ਭੱਟੀ ਸਾਹਿਬ ਨੂੰ ਕਿ ਉਹ ਲਿਸਟ ਪੜ੍ਹ ਕੇ ਸੁਣਾਣ ਬਖਸ਼ੀਰ ਸਿੰਘ ਜੀ ਭੱਟੀ ਉਹ ਲਿਸਟ ਜੋ ਬੱਚੇ ਦੇ ਵਾਸਤੇ ਸਮਾਨ ਲੈ ਕੇ ਆਏ ਆ ਉਹ ਲਿਸਟ ਪੜ੍ਹ ਕੇ ਸੁਣਾਉਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਹ ਬੱਚੇ ਦੇ ਮਤਲਬ ਵਿਆਹ ਵਾਸਤੇ ਜੋ ਜ਼ਰੂਰੀ ਲੋੜ ਸਮਾਨ ਹੁੰਦਾ ਉਹ ਉਹਨਾਂ ਕ ਅਸੀਂ ਜਿੰਨਾ ਕਿ ਲੈ ਕੇ ਆਏ ਉਹਨਾਂ ਦੀ ਬੇਨਤੀ ਆ ਬਣੀ ਦੱਸ ਦਿੱਤੇ ਇਹਦੇ ਵਿੱਚ ਡਬਲ ਬੈੱਡ ਹੈਗਾ ਜੀ ਡਬਲ ਉਹਦੇ ਨਾਲ ਗੱਦੇ ਹੈਗੇ ਨੇ ਜੀ ਗਰਮ ਬਿਸਤਰੇ ਹੈਗੇ ਨੇ ਸਰਦੀਆਂ ਵਾਲੇ ਜੀ ਪੰਜ ਬਿਸਤਰੇ ਨੇ ਨਾਲ ਜੀ ਔਰ ਗਰਮ ਕੱਪੜੇ ਜਿਹੜੇ ਸੂਟ ਨੇ ਉਹ 15-15 ਸੂਟ ਨੇ ਜੀ ਔਰ ਇੱਕ ਕੁਵੰਟਲ ਕਣਕੇ ਨਾਲ ਜੀ ਨਾਲ ਚਾਵਲ ਹੈ ਔਰ ਰਸਨ ਕਿੱਟ ਹੈ ਜਿਹਦੇ ਵਿੱਚ 20 ਲਗਭਗ ਚੀਜ਼ਾਂ ਉਹਦੇ ਵਿੱਚ ਹੈਗੀਆਂ ਨੇ ਜੀ ਪਿਆਜ਼ ਹੈਗੇ ਨੇ ਨਾਲ ਜੀ ਔਰ ਬਰਤਨ ਖੁੱਲੇ ਬਰਤਨਾਂ ਦੇ ਨਾਲ ਕਿੱਟ ਹੈਗੀ ਹੈਗੀ ਬਿਸਕੂਟਾਂ ਦੀ ਕਿੱਟ ਨਾਲ ਹੈਗੀ ਜੀ ਪਾਣੀ ਦੀ 10 ਪੇਟੀਆਂ ਨਾਲ ਨੇ ਜੀ ਡਿਨਰ ਸੈੱਟ ਹੈਗਾ ਜੀ ਠੰਡੇ ਪਾਣੀ ਵਾਸਤੇ ਕੈਂਪਰ ਹੈ ਜੀ ਚਾਰ ਚੇਅਰ 쿠ਸ਼ੀਆਂ ਹੈਗੀਆਂ ਨੇ ਜੀ ਨਾਲ ਇੱਕ ਟੇਬਲ ਹੈ ਜੀ ਇੱਕ ਨਾਲ ਇੱਕ ਟੇਬਲ ਜਿਹੜਾ ਸਟੈਂਡਿੰਗ ਟੇਬਲ ਹੈ ਪੰਖਾ ਹੈਗਾ ਸੋਰੀ ਔਰ ਨਾਲ ਇੱਕ ਪੇਟੀ ਔਰ ਇੱਕ ਨਾਲ ਲੰਬਾਰੀ ਹੈਗੀ ਨਾਲ 5100 ਨਾਲ 5100 ਰੁਪਏ ਜੋ ਸਾਗਨ ਵੱਲੋਂ ਜਿਹੜਾ ਬੱਚੀ ਨੂੰ ਉਹ ਸੋਸਾਇਟੀ ਵੱਲੋਂ ਔਰ ਸਮੂਹ ਲਾਗੇ ਸੰਗਤ ਵੱਲੋਂ ਉਹ ਬੱਚੀ ਨੂੰ ਦਿੱਤਾ ਜਾਵੇਗਾ ਔਰ ਨਾਲ ਹੀ ਭਾਈ ਸਾਡੇ ਜਗਤਾਰ ਸਿੰਘ ਜਿਹੜੇ ਹੈ ਨਾਲ ਜਵਾਰਪੁਰ ਤੋਂ ਆਏ ਨੇ ਜਵਾਰਪੁਰ ਤੋਂ ਆਏ ਨੇ ਉਹ 2100 ਰੁਪਏ ਸਾਗਨ ਬੱਚੀ ਨੂੰ ਨਾਲ ਉਹ ਆਪਣੇ ਵੱਲੋਂ ਦੇ ਰਹੇ ਨੇ ਉਹਨਾਂ ਦਾ ਵੀ ਪ੍ਰਵਾਨ ਨੂੰ ਬੇਨਤੀ ਕਰਾਂਗੇ ਪ੍ਰਵਾਨ ਕਰੀਂ ਬੋਲੇ ਸੋ ਨਿਹਾਲ ਆਪ ਸਿਰਾਲਾ ਜਿਕਰ ਜੀ ਨੂੰ ਦੇ ਦੋ ਉਹਨੇ ਡਰਾ ਇੱਕ ਬੋੜਾ ਲਓ ਇੱਕ ਥੋੜਾ ਜੀ ਭਾਜੀ ਸਾਹਮਣੇ ਦੇਖੀ ਖਾਣ ਦੀ ਆਂਦੀ ਇਹਨਾਂ ਵੱਲੋਂ ਵੀ ਬੱਚੀ ਨੂੰ ਪੇਟਾ ਦਿੱਤੀ ਜਾ ਰਹੀ ਹੈ ਵਾਜ ਵੀ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਆਪਾਂ ਕੋਹਨੇਵਾਲ ਪਿੰਡ 'ਚ ਖੜੇ ਆ ਜੋ ਕੀ ਮਤਲਬ ਜਿਹੜਾ ਇਹ ਦ੍ਰਿਸ਼ਾ ਇੱਥੇ ਦੇਖਣ ਨੂੰ ਮਿਲਦਾ ਹੈ ਇਹ ਬਹੁਤ ਹੀ ਖਤਰਨਾਕ ਮਿਲਦਾ ਆਪਾਂ ਫੇਸਬੁੱਕਾਂ ਦੇ ਉੱਪਰ ਵੀ ਦੇਖਿਆ ਭਾਈ ਸਾਹਿਬ ਦਾ ਇਹਦਾ ਬਾਈ ਜੀ ਦਾ ਘਰ ਇਹ ਜਦ ਆਪਾਂ ਦੇਖਦੇ ਸੀ ਕਿ ਫੇਸਬੁੱਕ ਦੇ ਉੱਪਰ ਨਾ ਇਹ ਲੋਕਾਂ ਦੀ ਸਮਾਜ ਸੇਵਾ ਕਰਦਾ ਹੁੰਦਾ ਸੀਗਾ ਔਰ ਉੱਥੇ ਬੰਦੇ ਦੇ ਉੱਪਰ ਬੈਠਾ ਸੀਗਾ ਜਿਸ ਦਿਨ ਇਹਦੀ ਇਹ ਮਕਾਨ ਡਿੱਗਿਆ ਨਾ ਅਸੀਂ ਦੇਖਿਆ ਫੇਸਬੁੱਕ ਦੇ ਉੱਪਰ ਬੜਾ ਮਨ ਨੂੰ ਦੁੱਖ ਲੱਗਿਆ ਲਗਭਗ ਸਾਰੇ ਲੋਕ ਸੰਸਾਰ ਦੇ ਮਤਲਬ ਪੰਜਾਬ ਦੇ ਆਪਣੇ ਲੋਕਾਂ ਜਿਹੜੇ ਦੇਖਿਆ ਨਾ ਵੀ ਜਿਹੜਾ ਇੱਕ ਸੇਵਾ ਸਮਾਜ ਸੇਵਾ ਕਰ ਰਿਹਾ ਬੰਦਾ ਸੀਗਾ ਉਹਦਾ ਆਪਣਾ ਮਕਾਨ ਹੀ ਡਿੱਗਿਆ ਵਿਚਾਰਾ ਹੋਰਾਂ ਦੇ ਲੋਕਾਂ ਦੇ ਮਕਾਨ ਸੁਮਾਰਦਾ ਰਿਹਾ ਤਾਂ ਅਸੀਂ ਤਾਂ ਪ੍ਰਮਾਤਮਾ ਅੱਗੇ ਹੀ ਬੇਨਤੀ ਕਰਾਂਗੇ ਵੀ ਇਹ ਕੋਹਨੇ ਵਾਲ ਪਿੰਡ ਨੂੰ ਬਾਅਦੋ ਬਾਅਦ ਪ੍ਰਮਾਤਮਾ ਸਮਰਥਾ ਬਖਸ਼ੇ ਇਹ ਦੁਵਾਰੇ ਖੜਾ ਹੋਵੇ ਔਰ ਜਿੰਨੀ ਆਪਾਂ ਅਪੀਲ ਵੀ ਕਰਦੇ ਆ ਸੰਗਤ ਨੂੰ ਕਿ ਹੈ ਆਪਣਾ ਦੇਸ਼ ਵਿਦੇਸ਼ ਚ ਬੈਠੀ ਚ ਪੰਜਾਬ ਚ ਬੈਠੀ ਆ ਵੀ ਜਿਵੇਂ ਇਹਨਾਂ ਦੇ ਮਕਾਨ ਦਾ ਜਿਹੜਾ ਬੰਜਰ ਬਣਿਆ ਹੋਇਆ ਇਹਦਾ ਭਾਈ ਜੀ ਦੇਖ ਕੇ ਸਭ ਬੰਦਾ ਰਾਤ ਨੂੰ ਸੋਵੇ ਨਾ ਵੈਸੇ ਦੇਖਣ ਨੂੰ ਡਰ ਲੱਗਦਾ ਦੇਖਣ ਨੂੰ ਤਾਂ ਅਸੀਂ ਦੁਬਾਰੇ ਇਹ ਹੀ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆ ਕੇ ਖੜਨ ਆ ਕੇ ਮੌਕੇ ਤੇ ਦੇਖਣ ਵੀ ਕਈ ਵਾਰੀ ਇਹ ਗੱਲਾਂ ਹੋ ਜਾਂਦੀਆਂ ਨੇ ਆਪਾਂ ਉਹਦੀ ਫੋਨ ਨੰਬਰ ਲੈ ਕੇ ਆਏ ਉਹਦੇ ਪੇਮੈਂਟ ਪਾ ਦਿੰਨੇ ਆ ਠੀਕ ਹੈ ਜੀ ਇਹੋ ਪੇਮੈਂਟ ਕਿਤੇ ਹੋਰੇ ਪਾਸੇ ਚਲੀ ਜਾਂਦੀ ਹੈ ਆ ਕੇ ਪਰਿਵਾਰ ਨੂੰ ਮਿਲੋ ਉਹਦਾ ਦੁੱਖ ਸੁੱਖ ਸੁਣੋ ਉਹਦੇ ਨਾਲ 5 ਮਿੰਟ ਬੈਠੋ ਉਹਦਾ ਜਿਹੜਾ ਦੁੱਖ ਜਿਹੜਾ ਉਹ ਬੰਦਾ ਇਹ ਘਟਦਾ ਹੈ ਆਪਾਂ ਤਾਂ ਇਹੀ ਕੋਸ਼ਿਸ਼ ਕਰੀ ਹੈ ਸਾਡੀ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੋਸਾਇਟੀ ਵੱਲੋਂ ਔਰ ਲਾਕੇ ਦੀ ਸਮੂਹ ਸੰਗਤ ਲਾੜੂ ਮੰਡੀ ਵੱਲੋਂ ਜ਼ਿਲ੍ਹਾ ਮੁਹਾਲੀ ਵੱਲੋਂ ਵੀ ਅਸੀਂ ਇਕੱਤਰ ਹੋ ਕੇ ਆਏ ਹਾਂ ਇੱਕ ਬੀਜ ਜੀ ਨੇ ਕੀਂਦਾ ਸੀ ਭਾਈ ਜੰਦਾ ਅਜੀਪਾਲ ਅਜੀਪਾਲ ਨੂੰ ਅਸੀਂ ਨਾ 5-6 ਦਿਨ ਪਹਿਲਾਂ ਮਿਲਣ ਵਾਸਤੇ ਆਏ ਸੀਗੇ ਮਿਲ ਕੇ ਗਏ ਤਾਂ ਇਹਨਾਂ ਨੇ ਇੱਕ ਬੇਨਤੀ ਕੀਤੀ ਕਹਿੰਦੇ ਕਿ ਲੁੰਬਾਰੀ ਦੇ ਦਿਓ ਲੁੰਬਾਰੀ ਦੇ ਇੱਕ ਛੋਟੀ ਜਿਹੀ ਚੀਜ਼ ਹੈ ਮੈਂ ਕਿਹਾ ਤੂੰ ਦੱਸਦੇ ਸਾਡੇ ਵੱਲ ਤੇ ਕੀ ਹੋਰ ਕੋਈ ਹੁਕਮ ਹੈ ਕਹਿੰਦਾ ਨਹੀਂ ਭਾਈ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਹੈ ਵੀ ਦੂਓ ਤੁਸੀਂ ਅੱਗੇ ਕਰਨਾ ਹੈ ਕਰ ਲਿਓ ਤੁਸੀਂ ਸਾਨੂੰ ਫਿਲਹਾਲ ਨੁ ਵਾਰੀ ਦੇ ਦੋ ਆਪਾਂ ਹੀ ਕਿ ਨਾਲ ਅਨਵਾਰੀ ਲੈ ਕੇ ਆਏ ਅਨਾਲ ਇਸੇ ਕਰਕੇ ਪਿੱਛੋਂ ਇੱਕ ਅਨਵਾਰੀ ਦੇ ਜੰਨੇ ਆ ਠੀਕ ਹੈ ਜੀ ਤਾਂ ਬਾਕੀ ਜਿਹੜਾ ਸੰਗਤ ਵੱਲੋਂ ਜਿਹੜਾ ਤਿੱਲ ਫੁੱਲ ਹੈ ਮਾਇਆ ਦਾ ਉਹ ਅਸੀਂ ਨਾਲ ਭੈਣ ਜੀ ਨੂੰ ਦੇ ਚੱਲੇ ਆ ਜਿਵੇਂ ਇਹ ਅੱਗੇ ਸਾਨੂੰ ਵਾਸਤੇ ਕੋਈ ਹੁਕਮ ਕਰਨ ਕੇ ਸਾਡੀ ਸੁਸਾਇਟੀ ਵਾਸਤੇ ਸੰਸਥਾ ਵਾਸਤੇ ਸਾਡੇ ਇਲਾਕੇ ਵਾਸਤੇ ਦੁਬਾਰੇ ਫੇਰ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ ਇਹਦੀ ਕੋਈ ਗੱਲ ਨਹੀਂ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਦਾ ਅਸੇ ਇਹਨਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਤ ਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਿਵੇਂ ਕਿ ਤੁਸੀਂ ਪਹਿਲਾਂ ਵੀ ਵੇਖ ਚੁੱਕੇ ਹੋ ਕਿ ਗੁਰੂ ਮਾਨੇਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਮੰਡੀ ਮੁਹਾਲੀ ਜ਼ਿਲ੍ਹੇ ਤੋਂ ਵੱਡੀ ਮਾਤਰਾ ਦੇ ਵਿੱਚ ਅੱਜ ਰਾਹਤ ਸਮਗਰੀ ਲੈ ਕੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਤੇ ਇਹ 마שי ਵਾਲੇ ਕੋਹਨੇ ਵਾਲੇ ਤੱਕ ਪਹੁੰਚੇ ਨੇ ਉੱਥੇ 3 ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਆਨੰਦਕਾਰਜ ਸੀਗੇ ਜਿੱਥੇ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਵਧੀਆ ਅਤੇ ਖੂਬਸੂਰਤ ਕੀਮਤੀ ਜਾਨੀ ਕਿ ਲੱਖਾਂ ਰੁਪਈਆ ਦਾ ਸਮਾਨ ਇੱਕ ਘਰ ਦੇ ਵਿੱਚ ਪਹੁੰਚਿਆ ਤੇ ਉਹਨਾਂ ਤੋਂ ਇਲਾਵਾ ਸਾਨੂੰ ਹੁਕਮ ਹੋਇਆ ਸੀਗਾ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ 20 ਦੇ ਕਰੀਬ ਜਿਹੜੇ ਆ ਤੁਸੀਂ ਆਪਣੇ ਪਾਠੀ ਸਿੰਘ ਰਾਜੀ ਢਾਡੀ ਕੁਇਸ਼ਰ ਸਿੰਘ ਤੁਸੀਂ ਇਕੱਠੇ ਕਰ ਲਓ ਤੇ ਅੱਜ ਇਹ ਗੁਰਸਖਵਿਰ ਸਾਡੇ ਕੋਲ ਪਹੁੰਚੇ ਨੇ ਤੇ ਇਹਨਾਂ ਨੇ ਉਸ ਰਾਹ ਸਮੱਗਰੀ ਦੇ ਵਿੱਚ ਇੱਕ ਇੱਕ ਬੈੱਡ ਆ ਗੱਦਾਵਾ ਪਾਣੀ ਆ ਆ ਇੱਕ ਇੱਕ ਤੋੜਾ ਨਾਲ ਹੈਗਾ ਕਣਕ ਦਾ ਕੁਝ ਹੋਰ ਵੀ ਇੱਕ ਇੱਕ ਰਾਸ਼ਨ ਕਿਟਿਆ ਜਿਦੇ ਵਿੱਚ ਲਗਭਗ 20 ਦੇ ਕਰੀਬ ਜਿਹੜੀਆਂ ਆਈਟਮਾਂ ਇਹਨਾਂ ਨੇ ਪੈਕ ਕਰਾਈਆਂ ਹੋਈਆਂ ਨੇ ਤੇ ਬਹੁਤ ਹੀ ਸਤਿਕਾਰ ਨਾਲ ਬੜੇ ਪਿਆਰ ਦੇ ਨਾਲ ਇਹਨਾਂ ਪਾਠੀ ਸਿੰਘਾਂ ਨੂੰ ਰਾਜੀ ઠાੜੀ ਕੁਵਿਸ਼ਰਾ ਸਿੰਘਾਂ ਨੂੰ ਇਹ ਸਤਿਕਾਰ ਸਹਿਤ ਇਹ ਸੇਵਾ ਦਿੱਤੀ ਜਾ ਰਹੀ ਆ ਤੇ ਸਾਰੇ ਪਾਠੀ ਸਿੰਘਾਂ ਦਾ ਸਾਰੇ ਗੁਰਮਖਾਂ ਪਿਆਰਿਆਂ ਦਾ ਧੰਨਵਾਦ ਕਰਦੇ ਆ ਵੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਕਰ ਰਹੇ ਆ ਪਰ ਤੁਹਾਨੂੰ ਪਤਾ ਜਦੋਂ ਰਾਹਤ ਸਮਗਰੀ ਵੰਡੀ ਦੀ ਆ ਕਿਸੇ ਪਿੰਡ 'ਚ ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਪਰ ਫਿਰ ਵੀ ਇਹ ਪੁਆਦ ਵਾਲੇ ਵੀਰ ਜਿਹੜੇ ਸਾਡੇ ਕੋਲ ਅੱਜ ਇੱਥੇ ਪਹੁੰਚੇ ਨੇ ਇਹਨਾਂ ਦੇ ਸਾਰੇ ਸਹਿਯੋਗੀ ਸੱਜਣਾ ਨੂੰ ਇਹਨਾਂ ਦੀ ਪੂਰੀ ਜਿਹੜੀ ਆ ਇਸ ਕਮੇਟੀ ਨੂੰ ਅਸੀਂ ਬਹੁਤ ਸਤਿਕਾਰ ਕਰਦੇ ਆ ਤੇ ਬਹੁਤ ਧੰਨਵਾਦ ਵੀ ਕਰਦੇ ਆ ਕਿ ਸਤਿਗੁਰੂ ਜੀ ਨੇ ਕਿਰਪਾ ਕਰਕੇ ਇਹਨਾਂ ਕੋਲ ਸੇਵਾ ਲਈ ਆ ਤੇ ਜਿਹੜਾ ਇਹਨਾਂ ਨਰਾਗੀ ਢਾਡੀ ਤੇ ਕਵੀਸ਼ਰਾਂ ਤੁਹਾਨੂੰ ਪਤਾ ਵੀ ਸਾਡੇ ਇਲਾਕੇ 'ਚ ਹੜ ਆਉਣ ਤੋਂ ਬਾਅਦ ਸਾਰੇ ਸਮਾਗਮ ਬੰਦ ਨੇ ਤੇ ਇਹਨਾਂ ਦਾ ਵੀ ਜਿਹੜਾ ਰੋਜੀ ਰੋਟੀ ਦਾ ਕਈ ਤਰ੍ਹਾਂ ਦਾ ਵਸੀਲਾ ਇਸੇ ਤਰੀਕੇ ਨਾਲ ਚੱਲਦਾ ਸੀ ਤੇ ਇਹਨਾਂ ਨੂੰ ਪਹਿਲੇ ਦਿਨ ਤੋਂ ਬੇਨਤੀ ਕੀਤੀ ਆ ਵੀ ਤੁਸੀਂ ਮਗਰ ਟਰਾਲੀਆਂ ਤੇ ਨਹੀਂ ਭਜੜਣਾ ਕਿਤੇ ਸੜਕਾਂ ਤੇ ਨਹੀਂ ਖੜਾਉਣਾ ਇਹ ਤਕਰੀਬਨ ਬੇਨਤੀ ਪ੍ਰਵਾਨ ਕੀਤੀ ਆ ਤੇ ਜਿਸ ਦਿਨ ਦਾਸ ਨੇ ਵੀਡੀਓ ਪਾਈ ਸੀ ਪਹਿਲੀ ਰਾਗੀ ਢਾਡੀ ਕਬੀਛਰਾਂ ਤੇ ਪਾਠੀ ਸਿੰਘਾਂ ਦੀ ਤੇ ਬੜੀ ਇੱਕ ਵਧੀਆ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਨੀਰੂ ਬਾਜਵਾ ਇੱਕ ਫਿਲਮੀ ਅਦਾਕਾਰ ਆ ਜਿਸ ਨੇ ਬਹੁਤ ਸਾਰੇ ਪਾਠੀ ਸਿੰਘਾਂ ਨੂੰ 6 ਮਹੀਨੇ ਤੱਕ 5-5000 ਰੁਪਏ ਦੀ ਸੇਵਾ ਦੇਣ ਦਾ ਐਲਾਨ ਵੀ ਕੀਤਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਕੋਈ ਸੈਲੀਬ੍ਰਿਟੀ ਸਾਨੂੰ ਮਿਲ ਜੇ ਤੇ ਉਹ ਸਾਡੇ ਇਲਾਕੇ ਦੇ ਪਾਠੀ ਸਿੰਘਾਂ ਦੇ ਲਈ ਵੀ ਕੁਝ ਇਸ ਤਰ੍ਹਾਂ ਦਾ ਐਲਾਨ ਕਰੇ ਤੇ ਆਪਾਂ ਹੋਰ ਬਿਹਤਰ ਢੰਗ ਨਾਲ ਸੇਵਾ ਕਰ ਸਕੀਏ ਤੇ ਸਰਦਾਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੀ ਸੁਸਾਇਟੀ ਵੱਲੋਂ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਇਹਦੇ ਬਾਰੇ ਦੋ ਸ਼ਬਦ ਜਰੂਰ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਹੈ ਭਾਈ ਬਲਵੰਦਰ ਸਿੰਘ ਜੀ ਪੱਖੋ ਕੇ ਦਾ ਜਿਨ੍ਹਾਂ ਨੇ ਮਤਲਬ ਇੰਡੀ ਵੱਡੀ ਸੋਚ ਵਧੀਆ ਰੱਖੀ ਹੈ ਕਿ ਜੇ ਜੋ ਜਿਹੜੇ ਸਾਡੇ ਗੁਰੂ ਘਰ ਦੇ ਵਜੀਰ ਨੇ ਔਰ ਕਵੀਸਰੀ ਨੇ ਔਰ ਕਥਾਵਾਚਕ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਆਪ ਉਹਨਾਂ ਨੂੰ ਸੀ ਹੋਕ ਦੇਣ ਦੀ ਗੱਲ ਜਿਹੜੀ ਰੱਖੀ ਹੈ ਇਹਨਾਂ ਨੇ ਇਹਦੇ ਪੱਖੋ ਮਤਲਬ ਇਸ ਚੀਜ਼ ਪੱਖੋ ਮੈਂ ਬਹੁਤ ਦੁਬਾਰੇ ਦੁਬਾਰੇ ਆਪਣੀ ਸੁਸਾਇਟੀ ਵੱਲੋਂ ਆਪਣੇ ਇਲਾਕੇ ਵੱਲੋਂ ਬਲਵਿੰਦਰ ਸਿੰਘ ਭਾਈ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਗਰਤੀ ਸਿੰਘ ਸਾਹਿਬ ਵੱਲੋਂ ਵੱਲੋਂ ਕਥਾ ਵਚਕਾਂ ਵੱਲੋਂ ਪ੍ਰਚਾਰਕਾਂ ਵੱਲੋਂ ਕਿ ਮਤਲਬ ਸਾਡੇ ਪੰਥ ਦੀ ਚੜ੍ਹਦੀ ਕਲਾ ਬਰ ਅਰਦਾਸ ਕਰਦੇ ਰਹਿਣਗੇ ਔਰ ਸੰਗਤ ਨੂੰ ਗੁਰੂ ਮਹਾਰਾਜ ਦੇ ਲੜ ਲਾਣ ਦਾ ਉਪਰਾਲਾ ਕਰਦੇ ਰਹਿਣਗੇ ਕਿਉਂਕਿ ਇਸ ਗੁਰੂ ਦੀ ਫੌਜ ਹੀ ਕਹੇ ਜੀ ਹੈ ਜਿਵੇਂ ਅਸੀਂ ਸਵੇਰ ਦੇ ਅੱਜ ਆਪਾਂ ਤੁਹਾਡੇ ਬਾਬਾ ਡੇਰਾ ਬਾਬਾ ਨਾਨਕ ਦੇ ਇੱਧਰ ਇਲਾਕੇ ਦੇ ਵਿੱਚ ਆਪਾਂ ਆਪਣੇ ਮੁਹਾਲੀ ਦੀ ਸੰਗਤ ਵੱਲੋਂ ਲਾਡੂ ਮੜੀ ਸੰਗਤ ਵੱਲੋਂ ਸੋਸਾਇਟੀ ਵੱਲੋਂ ਆਪਾਂ ਇਹ ਰਾਸਨ ਦਾ ਉਪਰਾਲਾ ਜਿਹੜਾ ਕਰ ਰਹੇ ਆਂ ਵੰਡਣ ਦਾ ਉਹਦੇ ਪਿੱਛੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ ਪਰ ਮਤਲਬ ਜਿਹੜਾ ਉਰੇ ਆ ਕਿ ਕੁਝ ਸਾਨੂੰ ਲੱਗ ਤੋਂ ਕੁਝ ਮਿਲਿਆ ਵੇਖਣ ਨੂੰ ਇਹ ਚੀਜ਼ ਆ ਕੇ ਇੱਥੇ ਸਾਡਾ ਮਨ ਬਿਲਕੁਲ ਖੁਸ਼ ਹੋ ਗਿਆ ਜਿਵੇਂ ਸਵੇਰੇ ਸਵੇਰੇ ਹੋਇਆ ਸੀਗਾ ਤਿੰਨ ਬੇਟੀਆਂ ਦੀ ਮੈਰਿਜ ਸੀਗੀ ਧੋਨੇਵਾਲਾ ਧੋਨੇਵਾਲਾ ਸੀਗਾ ਮਾਸ਼ੀ ਵਾਲਾ ਸੀਗਾ ਉੱਥੇ ਤਿੰਨ ਬੇਟੀਆਂ ਦੀ ਮੈਰੀ ਸੀਗੀ ਉੱਥੇ ਉਹਨਾਂ ਨੂੰ ਜਿੰਨਾ ਤਿਲ ਫੁੱਲ ਸਾਡੇ ਇਲਾਕੇ ਵੱਲੋਂ ਭੇਜਿਆ ਗਿਆ ਸੀਗਾ ਉਹ ਉਹਨਾਂ ਦੇ ਘਰ ਪਹੁੰਚ ਕਰਕੇ ਸਾਡੇ ਮਨ ਨੂੰ ਸਾਰੇ ਕਮੇਟੀ ਨੂੰ ਬੜੀ ਸਾਥੀ ਮਿਲੀ ਹੈ ਉਸ ਦੇ ਵਿਚਾਲੋ ਵਿੱਚ ਚਾਰ ਪਿੰਡਾਂ ਦੀ ਅਸੀਂ ਰਸਤ ਪਣ ਕੇ ਆਏ ਹਾਂ ਹੁਣ ਪੰਜਵਾਂ ਪਿੰਡ ਆਪਜੀ ਦਾ ਪੱਖੋਵਾਜੀ ਦਾ ਹੈਗਾ ਤਾਂ ਇੱਥੇ ਆ ਕੇ ਮਨ ਬਹੁਤ ਨਿਹਾਲੀ ਨਿਹਾਲ ਹੋ ਗਿਆ ਸਾਡੀ ਸਾਰੀ ਕਮੇਟੀ ਦਾ ਸੁਸਾਇਟੀ ਦਾ ਕਿ ਆਪਾਂ ਸਾਰੇ ਗੁਰੂ ਘਰ ਦੇ ਵਜੀਰਾ ਨੂੰ ਮਿਲ ਚੁੱਕੇ ਹਾਂ ਔਰ ਭਾਈ ਸਾਹਿਬ ਦੇ ਪਰਿਵਾਰ ਨੂੰ ਪੂਰੇ ਨੂੰ ਮਿਲ ਚੁੱਕੇ ਹਾਂ ਮਹਾਰਾਜ ਦੇ ਗੁਰੂ ਜੀ ਦੇ ਗਰਾਸਾ ਜੀ ਦੇ ਮਹਾਰਾਜ ਦੇ ਚਰਨਾਂ 'ਚ ਖੜ ਕੇ ਮਤਲਬ ਇਹ ਜਿਹੜੀ ਸਮੱਗਰੀ ਅਸੀਂ ਮਤਲਬ ਸੰਗਤ ਨੂੰ ਆਪਣੇ ਵਜੀਰਾ ਨੂੰ ਦੇ ਰਹੇ ਹਾਂ ਤਾਂ ਅਸੀਂ ਤਾਂ ਦੇਣ ਵਾਲੇ ਕੁਝ ਨਹੀਂ ਹੈਗੇ ਇਹ ਸੰਗਤ ਨੇ ਦਿੱਤਾ ਅਸਈ ਸਾਡਾ ਇੱਕ ਉਪਰਾਲਾ ਹੈ ਅਸੀਂ ਤਾਂ ਇੱਕ ਜਰੀਆ ਬਣਿਆ ਸਾਡੀ ਸੁਸਾਇਟੀ ਬਾਕੀ ਸਾਡੇ ਵੱਲੋਂ ਤਾਂ ਇੱਕ ਛੋਟੀ ਜਿਹੀ ਮਿਹਨਤ ਹੈ ਹੋਰ ਕੁਝ ਨਹੀਂ ਅਸੀਂ ਕਰ ਸਕਦੇ ਉਹ ਸੰਗਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਨੇ ਸਾਡੀ ਮੋਹਾਲੀ ਦੇ ਬਲੌਕ ਡੇਰਾ ਅਸੀਂ ਦੀ ਸੰਗਤ ਨੇ ਬਲ ਇਕੱਠਾ ਕਰਕੇ ਸਾਰਾ ਸਮੱਗਰੀ ਜਿਹੜੀ ਥੋਡੇ ਤੱਕ ਭੇਜੀ ਇਹਨਾਂ ਨੇ ਠੀਕ ਹੈ ਮੈਂ ਤਾਂ ਫਿਰ ਇਹੀ ਆਸ ਕਰੂੰਗਾ ਉਮੀਦ ਕਰੂੰਗਾ ਕਿ ਮਤਲਬ ਇਸੇ ਤਰ੍ਹਾਂ ਸਾਡੀ ਕੰਮ ਚੜਦੀ ਰਵੇ ਇਹ ਜਿਹੜਾ ਮਾੜਾ ਸਮਾਂ ਆਇਆ ਹੈ ਇਹ ਮਾਰਾ ਕਰੇ ਅੱਗੇ ਵਾਸਤੇ ਨਾ ਆਵੇ ਤਾ ਜੇ ਆਵੇ ਤੇ ਮਤਲਬ ਸਾਡੀ ਕੌਮ ਨੂੰ ਮਤਲਬ ਇਹਦੇ ਨਾਲ ਨਜਿੱਠਣ ਦਾ ਪੂਰਾ ਹੌਸਲਾ ਤੰਦਰੁਸਤੀਆਂ ਹੋਵਣ ਤਾਂ ਮਾਰੇ ਸਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੀ ਸੰਗਤ ਦਾ ਫਿਰ ਆਪਣੀ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਆ ਨਗਰ ਦਾ ਧੰਨਵਾਦ ਕਰਦੇ ਆ ਡੇਰਾ ਬਾਬਾ ਨਾਨਕ ਜੀ ਦੀ ਸੰਗਤ ਦਾ ਧੰਨਵਾਦ ਕਰਦੇ ਆ ਹੋਈਆਂ ਕਿ ਭੁੱਲਾ ਚੁੱਕਾ ਗਲਤੀ ਦੀ ਅਸੀਂ ਮਾਫੀ ਮੰਗਦੇ ਆ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਜਿੰਨੀ ਕ ਅਸੀਂ ਸੇਵਾ ਕਰ ਚੁੱਕੇ ਆ ਉਹਦੇ ਵਿੱਚ ਸਾਡੇ ਕੋਲੋਂ ਬੜੀਆਂ ਗਲਤੀਆਂ ਹੋ ਗਈਆਂ ਹੋਣਗੀਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਕਿਸੇ ਨੂੰ ਉੱਚਾ ਨੀ ਮੈਂ ਵੀ ਕਹਿ ਗਿਆ ਹੋਵੇ ਹੋਵੇਗਾ ਤਾਸੀਂ ਸਾਰੀਆਂ ਚੀਜ਼ਾਂ ਇਹਨਾਂ ਦੀ ਆਪਣੇ ਹੱਥ ਜੋੜ ਕੇ ਅਸੀਂ ਸਾਰੀ ਸੰਗਤ ਤੁਹਾਡੇ ਕੋਲ ਮਾਫੀ ਮੰਗਦੇ ਆ ਮਹਾਰਾਜੂ ਮੋਰੇ ਅੱਗੇ ਮਾਫੀ ਮੰਗਦੇ ਆ ਕਿ ਸਾਨੂੰ ਮਾਫ ਕਰਨਾ ਮਹਾਰਾਜੂ ਅਸੀਂ ਇੱਡੇ ਜੋਗੇ ਹੈ ਨਹੀਂ ਜਿੰਨਾ ਤੁਸੀਂ ਸਾਡੇ ਕਮੇਟੀ ਦੇ ਸੁਸਾਇਟੀ ਦੇ ਇਸ ਜੀਰ ਤੇ ਮਿਹਰ ਹੱਥ ਭਰਿਆ ਰੱਖ ਕੇ ਤੁਸੀਂ ਇੰਨੀ ਸੇਵਾ ਇਕ ਲੈ ਲਈ ਹੈ ਤਾਂ ਅੱਗੇ ਵਾਸਤੇ ਲੈਂਦੇ ਰਹਿਣਾ ਤਾਂ ਇੰਨੀ ਸਵਾਬ ਜਿਦੋਂ ਮਹਾਰਾਜ ਦੇ ਚਰਨਾਂ ਵਿੱਚ ਆਸ ਰੱਖਦੇ ਆ ਲੈਂਦੇ ਰਹਿਣਗੇ ਤਾਂ ਫਿਰ ਦੁਆਰੇ ਤੋਂ ਸਾਡੀ ਸੁਸਾਇਟੀ ਵੱਲੋਂ ਸਾਰੇ ਗਰੰਥੀ ਵੀਰਾਂ ਦਾ ਕਵੀਸਰੀਆਂ ਦਾ ਕਥਾਵਾਚਕਾਂ ਦਾ ਫਿਰ ਧੰਨਵਾਦ ਕਰਦੇ ਆ ਭਾਈ ਬਲਵਿੰਦਰ ਸਿੰਘ ਪੱਖੋਵਾਲ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਇੰਨੇ ਕਿ ਬੇਨਤੀਆਂ ਪਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਬੇਨਤੀ ਕਰਦੇ ਆ ਮਹਾਰਾਜ ਇਹੋ ਜਿਹਾ ਸਮਾਂ ਮੁੜ ਕੇ ਨਾਲ ਆਵੀ ਤੇ ਫਿਰ ਵੀ ਮੋਢੇ ਨਾਲ ਮੋਢਾ ਜੋੜਨ ਵਾਲੀ ਫੌਜ ਵੀ ਤੁਹਾਂ ਕੱਲ ਦਿੱਤੀ ਜੇ ਸਾਡੇ ਤੇ ਵਿਪਤਾ ਪਾਈ ਹੈ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਲੀ ਫੌਜ ਕੱਲ ਦਿੱਤੀ ਇਹ ਲਾਲ ਗੁਰੂ ਮਾਨੋ ਗ੍ਰੰਥ ਨਿਸਕਾਮ ਸੇਵਾ ਸੁਸਾਇਟੀ ਲਾਲੜੂ ਮੰਡੀ ਜ਼ਿਲ੍ਹਾ ਐਸ ਐਸ ਨਗਰ ਮੋਹਾਲੀ ਸੱਚੇ ਪਾਤਸ਼ਾਹ ਜੀ ਇਹਨਾਂ ਸੰਗਤਾਂ ਨੇ ਪਤਾ ਨਹੀਂ ਮੈਂ ਤੇ ਇੱਕ ਥਾਂ ਤੇ ਹੋਣੀ ਗੱਲ ਕਰ ਰਿਹਾ ਸਭੇ ਇੱਕ ਬੱਚੇ ਨੇ ਆਪਣੀ ਗੋਲਕ ਭਾਂ ਦੇ ਵਿੱਚ ਪਾਤੀ ਪਈ ਸੇਵਾ ਲੋ ਜੀ ਇੱਕ ਨੇ ਆਪਣੇ ਘਰ ਦੇ ਵਿੱਚੋਂ ਥੋੜੇ ਜੇ ਦਾਣੇ ਸਨ ਉਹ ਬਾਟੇ ਤੇ ਰੱਖ ਕੇ ਤੇ ਮਾਈ ਨਾਲੇ ਪਾਣੀ ਦੇ ਵਿੱਚੋਂ ਤੁਰ ਜਾਏ ਤੇ ਨਾਲੇ ਕਹਿੰਦੀ ਮੈਂ ਸੇਵਾ ਪਾਉਣ ਚੱਲੀ ਆਂ ਆਹੋ ਜੀ ਸੇਵਾ ਜਿਨ੍ਹਾਂ ਨੇ ਸਾਡੇ ਵਾਸਤੇ ਕੀਤੀ ਹੈ ਸੱਚੇ ਪਾਤਸ਼ਾਹ ਕਿਰਪਾ ਕਰੇ ਅਸੀਂ ਤੇ ਅਰਦਾਸ ਕਰਾਂਗੇ ਮਹਾਰਾਜ ਉਹਨਾਂ ਦੀ ਵੀ ਭਾਵਨਾ ਪੂਰੀ ਕਰੇ ਤੇ ਆ ਜਿਹੜੇ ਮੇਰੇ ਵੀਰ ਐਡੀ ਦੂਰੋਂ ਚੱਲ ਕੇ ਆਉਂਦੇ ਨੇ ਇੱਥੇ ਸੇਵਾ ਲੈ ਕੇ ਆਉਂਦੇ ਨੇ ਤੇ ਸਾਨੂੰ ਥਾਂ ਥਾਂ ਤੇ ਵੰਡਦੇ ਫਿਰਦੇ ਨੇ ਇਹਨਾਂ ਦੀ ਵੀ ਚੜ੍ਹਦੀ ਕਲਾ ਕਰੀ ਸਾਡੀ ਤੇ ਇਹ ਅਰਦਾਸ ਆ ਮਹਾਰਾਜ ਆਪਣੇ ਪੰਥ ਖਾਲਸੇ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਕਰਦੀ ਰਹੀਂ ਕਰਦੇ ਰਹਿਣਾ ਤਾਂ ਕਿ ਤੁਹਾਡੇ ਗੁਰੂ ਨੂੰ ਜੇ ਪੰਥਿਆ ਤੇ ਗ੍ਰੰਥਿਆ ਜੇ ਪੰਥ ਨਹੀਂ ਤੇ ਗ੍ਰੰਥ ਵੀ ਫਿਰ ਗੁਰੂ ਕੇ ਪਿਆਰੋ ਲੋਪ ਹੋ ਜਾਏਗਾ ਪੰਥ ਵੀ ਬਚਿਆ ਰਹੇ ਬਚਿਆ ਰਹੇ ਤੇ ਗ੍ਰੰਥ ਵੀ ਬਚਿਆ ਰਹੇ ਤੁਹਾਡੀ ਸਾਰਿਆਂ ਦੀ ਸੇਵਾ ਕੀਤੀ ਹੋਈ ਸਫਲ ਹੋਵੇ ਤੇ ਇਹਨਾਂ ਵੀਰਾਂ ਨੂੰ ਵੀ ਬੇਨਤੀ ਆ ਭਈ ਇਹ ਸੇਵਾ ਬੜੇ ਪਿਆਰ ਨਾਲ ਲੈ ਕੇ ਆਏ ਨੇ ਜ਼ਰੂਰ ਘਰ ਦੇ ਵਿੱਚ ਜਾ ਕੇ ਦੋ ਦੋ ਚਾਰ ਚਾਰ ਜਪਜੀ ਸਾਹਿਬ ਦੇ ਪਾਠ ਜਾਂ ਜਿਵੇਂ ਨੀ ਵੀ ਹੋ ਸਕੇ ਧੰਨਵਾਦ ਕਰਿਓ ਗੁਰੂ ਪਾਤਸ਼ਾਹ ਦਾ ਤੇ ਉਹਨਾਂ ਉਹਦੇ ਚਰਨਾਂ ਵਿੱਚ ਅਰਦਾਸ ਕਰਿਓ ਪਈ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਲਿਆਂਦੀ ਆ ਉਹਨਾਂ ਦੀ ਚੜ੍ਹਦੀ ਕਲਾ ਕਰੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਹਿਲਾਂ ਕਹਿ ਦਿੱਤਾ ਭਈ ਵਿਪਤਾ ਨਾ ਹੀ ਪਏ ਤੇ ਜੇ ਪੈ ਜਾਏ ਤੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸੰਗਤਾਂ ਤੁਹਾਡੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਇੱਕ ਕਰਦੇ ਹਨ ਇਸੇ ਤਰ੍ਹਾਂ ਹੀ ਆਪ ਦੀ ਸੰਗਤ ਚੜ੍ਹਦੀ ਕਲਾ ਵਿੱਚ ਵਿਚਰਦੀ ਰਹੇ ਹੋ ਲਾਂ ਚੁੱਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਾਇਜ਼ ਇਹ ਵੀਡੀਓ ਚੁੱਕੇ ਸਾਡੀ ਤਰੀਖ ਖਤਮ ਤੇ ਤੁਸੀਂ ਦੇਖਿਆ ਕਿ ਮਤਲਬ ਕਿੰਨੀ ਵਧੀਆ ਸੇਵਾ ਲੇ ਅਸੀਂ ਜਾਣਦੇ ਕਿ ਵੈਗੁਰੂ ਜੀ ਹੋਰ ਦੇ ਕਿ ਹੋਰ ਸੇਵਾ ਕਰਨੀ ਹੈ ਕਿ ਅੱਜ ਇਹਨਾਂ ਨੇ ਤਿੰਨ ਧੀਆਂ ਦੀ ਕਰਿਆ ਅੱਗੇ ਹੋਰ ਵੀ ਕਰਨ ਇਹ ਕਹ ਰਹੇ ਜੋ ਜਿਹੜੇ ਸੇਵਾ ਕਰਦੇ ਜੋ ਇਹਨਾਂ ਦਾ ਆਪ ਦਾ ਕਰਦੇ ਕੋ ਸੇਵਾ ਕਰਦੇ ਕਰਦੇ ਕਿਵੇਂ ਡਾਏ ਕੇ ਹਨਾ ਕਿੰਨਾ ਦੁੱਖ ਲਾਜਾ ਦੇ ਦੇਖਿਆ ਵੀ ਨਹੀਂ ਜਾਂਦਾ ਤੇ ਕੇ ਮਤਲਬ ਸਾਰੇ ਹੁਣ ਜਿਹੜਾ ਪੰਜਾਬ ਚ ਉਹਨਿੰਨਾ ਮਤਲਬ ਇਸ਼ੂ ਆਇਆ ਐ ਨਾ ਪ੍ਰੋਬਲਮ ਆ ਐ ਅੱਗੇ ਜੇ ਆਏ ਵੀ ਵੈਸੇ ਤਾਂ ਨਾ ਆਇਆ ਤੇ ਫਿਰ ਉਹ ਕਰਦੇ ਜੇ ਆਏ ਵੀ ਤਾਂ ਸਾਰੇ ਇਹ ਹੋਏ ਸਾਰੇ ਦਾ ਇੱਕ ਜਿਵੇਂ ਹੁਣ ਸੀ ਇਕਤਾ ਸੀ ਸਾਰੇ ਅਜਿਹਨ ਸਾਰੇ ਕਿਉਂ ਚੁੱਪ ਠੂ ਕੇ ਖੜੇ ਹੋਏ ਤੇ ਇੱਦਾਂ ਹੀ ਖੜੇ ਰਹਿਣ ਅੱਗੇ ਵੀ ਜੀ ਹੋਏ ਤਾਂ ਨਾ ਆਈ ਹੋਈ ਤਾਂ ਠੰਗ ਨਾ ਆਈ ਹੋਈ ਤਾਂ ਬੋਲੋ ਤੇ ਇਹ ਹੋ ਲੋ ਸਾਨੂੰ ਬਹੁਤ ਜਿਲੀ ਲੱਗਿਆ ਮੈਨੂੰ ਮਸਲਾ ਕਰੀ ਨਾ ਕੀ ਆਦੀ ਕੀ ਇਹ ਸੇਵਾ ਕਰੀਮ ਨੂੰ ਲਵੇ ਇਕ ਇਕ ਦੇ ਇਹ ਨਾਲੋਂ ਅੱਗੇ ਜਾ ਕੇ ਵੱਲੀ ਮਿਲਦਾ ਹੁੰਦਾ ਸਹੀ ਗੱਲ ਤੇ ਅਸੀਂ ਅੱਜ ਸੇਵਾ ਕਰੀਏ ਤਾਂ ਉਹ ਦੁੱਗਣਾ ਮਿਲੇਗਾ ਸਾਨੂੰ ਹੂੰ ਇਹ ਬਹੁਤ ਅਤਿ ਦੇ ਲੈ ਕੇ ਆਸਾਨ ਨਹੀਂ ਹੈ ਹਾਂ ਜਿੰਨਾ ਨੂੰ ਜੋੜਦਾ ਉਹਨਾਂ ਨੂੰ ਮੈਨੇਜਿੰਗ ਨਹੀਂ ਸੇਵਾ ਇਹ ਬਲਕਿ ਉਹ ਮੇਨਟੇਨੈਂਸ ਨਾਲ ਸੰਬੰਧਿਤ ਹੈ ਹਾਂ ਯਾਨੀ ਜਿਹੜਾ ਮੇਨਟੇਨੈਂਸ ਵਾਲਾ ਉਹ ਤਾਂ ਬੜਾ ਅੱਛਾ ਲੱਗਿਆ ਜੰਮਾ ਲੱਗਿਆ ਬਹੁਤ बाकी कमेंट दर्शन अपनी राय लाइक रायक सब्सक्राइब करना ना जरूर शेअर धन्यवाद धन्यवाद